Janhetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਬੀਤੀ ਰਾਤ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈ ਜਲੰਧਰ ਸ਼ਹਿਰ ਦੇ ਵਿੱਚ। ਤਾਂ ਲਗਾਤਾਰ ਹੀ ਦੇਖਿਆ ਜਾ ਸਕਦਾ ਹੈ, ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਮੋਹਾਲੀ ਦੇ ਵਿੱਚ, ਬਠਿੰਡਾ ਦੇ ਵਿੱਚ, ਲੁਧਿਆਣਾ ਦੇ ਵਿੱਚ, ਤੇ ਹੁਣ ਮਾਮਲਾ ਜਲੰਧਰ ਤੋਂ ਸਾਹਮਣੇ ਆ ਰਿਹਾ, ਜਿੱਥੇ ਬੀਤੀ ਰਾਤ ਪੁਲਿਸ ਦੇ ਵੱਲੋਂ ਇੱਕ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ ਹੈ। ਇਸ ਗੈਂਗਸਟਰ ਦੇ ਵੱਲੋਂ 5 ਕਰੋੜ ਰੁਪਇਆਂ ਦੀ ਫਿਰੌਤੀ ਮੰਗੀ ਜਾਂਦੀ ਹੈ ਟਰੈਵਲ ਏਜੰਟ ਦੇ ਕੋਲੋਂ। ਉਸ ਦੀ ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਜਿਸ ਮਾਮਲੇ ਨੂੰ ਲੈ ਕੇ ਗੈਂਗਸਟਰ ਜਿਹੜਾ ਲੋੜੀਂਦਾ ਸੀ, ਪੁਲਿਸ ਨੂੰ ਸੂਚਨਾ ਮਿਲਦੀ ਹੈ। ਜਿਸ ਵੇਲੇ ਪੁਲਿਸ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ ਇਸ ਗੈਂਗਸਟਰ ਦਾ, ਤਾਂ ਉਸ ਵੇਲੇ ਇਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਤੇ ਉਸੇ ਦੌਰਾਨ ਪੁਲਿਸ ਦੀ ਫਾਇਰਿੰਗ ਦੌਰਾਨ ਇਸ ਗੈਂਗਸਟਰ ਨੂੰ ਗੋਲੀ ਲੱਗ ਜਾਂਦੀ ਹੈ। ਤਾਂ ਦੱਸ ਦਈਏ ਕਿ ਕੌਸ਼ਲ ਚੌਧਰੀ ਬੰਬੀਹਾ ਗੈਂਗ ਦਾ ਇਹ ਗੈਂਗਸਟਰ ਹੈ, ਜਿਸ ਦੇ ਵੱਲੋਂ ਟਰੈਵਲ ਏਜੰਟ ਦੇ ਕੋਲੋਂ ਫਿਰੌਤੀ ਮੰਗੀ ਗਈ ਸੀ। ਤਾਂ ਪੁਲਿਸ ਦੁਆਰਾ ਇਸ ਨੂੰ ਫੜਨ ਦੀ ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਪਹਿਲਾਂ ਤਾਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਇਸ ਗੈਂਗਸਟਰ ਦੇ ਵੱਲੋਂ, ਤਾਂ ਜਿਸ ਦੇ ਮਗਰੋਂ ਸੀਆਈਏ ਸਟਾਫ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਦੇਵਿੰਦਰਪਾਲ ਇਸ ਗੈਂਗਸਟਰ ਦਾ ਨਾਂ ਹੈ। ਉਸ ਦੇ ਪੈਰ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਕਾਰਨ ਕਾਫੀ ਜ਼ਿਆਦਾ ਜ਼ਖਮੀ ਹੋ ਜਾਂਦਾ ਹੈ। ਟਰੈਵਲ ਏਜੰਟ ਦੀ ਖੜੀ ਗੱਡੀ ਦੇ ਉੱਪਰ ਗੋਲੀਆਂ ਜਿਹੜੀਆਂ ਨੇ ਇਸ ਦੇ ਵੱਲੋਂ ਚਲਾਈਆਂ ਜਾਂਦੀਆਂ ਨੇ। ਹਾਲਾਂਕਿ ਗੱਡੀ ਦੇ ਵਿੱਚ ਟਰੈਵਲ ਏਜੰਟ ਜਿਹੜਾ ਮੌਕੇ ਦੇ ਉੱਪਰ ਮੌਜੂਦ ਨਹੀਂ ਹੁੰਦਾ ਤੇ ਜਿਸ ਦੇ ਮਗਰੋਂ ਇੱਕ ਸਟੀਕਰ ਲਗਾ ਕੇ ਉੱਥੋਂ ਦੀ ਇਹ ਗੈਂਗਸਟਰ ਜਿਹੜੇ ਨੇ ਚਲੇ ਜਾਂਦੇ ਨੇ। ਫਿਰੌਤੀ ਦਾ ਸਟੀਕਰ ਲਗਾਇਆ ਜਾਂਦਾ ਹੈ, 5 ਕਰੋੜ ਰੁਪਇਆਂ ਦੀ ਮੰਗ ਕੀਤੀ ਜਾਂਦੀ ਹੈ। ਸੂਚਨਾ ਮਿਲਦੀ ਹੈ ਪੁਲਿਸ ਨੂੰ, ਜਾਣਕਾਰੀ ਮਿਲਦੀ ਹੈ ਇਸ ਗੈਂਗਸਟਰ ਦੇ ਬਾਰੇ ਤੇ ਜਿਸ ਦੇ ਮਗਰੋਂ ਪੁਲਿਸ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ। ਤਾਂ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਦੇ ਵੱਲੋਂ ਇਸ ਗੈਂਗਸਟਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਿਸ ਦੌਰਾਨ ਮੁਕਾਬਲਾ ਹੁੰਦਾ ਹੈ ਪੁਲਿਸ ਇਸ ਦੇ ਨਾਲ ਹੀ ਗੈਂਗਸਟਰ ਦੇ ਵਿਚਕਾਰ। ਤਾਂ ਦੇਖਿਆ ਜਾ ਸਕਦਾ ਹੈ ਕਿ ਇਸ ਦਾ ਇੱਕ ਹੋਰ ਸਾਥੀ ਹੈ, ਜਿਸ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਆਪਰੇਸ਼ਨ ਚਲਾਇਆ ਜਾਂਦਾ ਹੈ ਪੁਲਿਸ ਦੇ ਵੱਲੋਂ, ਜਿਸ ਦੇ ਮਗਰੋਂ ਕੌਸ਼ਲ ਚੌਧਰੀ ਬੰਬੀਹਾ ਗੈਂਗ ਦੇ ਇਸ ਗੈਂਗਸਟਰ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿੱਤਾ ਜਾਂਦਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਇੱਕ ਵਾਰ ਤੁਸੀਂ ਵੀ ਰੁਖ ਕਰੋ ਇਹਨਾਂ ਤਸਵੀਰਾਂ ਦਾ।
ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ, ਰਿਚੀ ਟਰੈਵਲ ਦੇ ਨੇੜੇ। ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ, ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਜਿਹੜਾ ਹੈਗਾ ਇਹਦੇ ਵਿੱਚ 5 ਕਰੋੜ ਦੀ ਫਿਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਸਲਿੱਪ ਉੱਥੇ ਰੱਖੀ ਸੀ। ਅੱਜ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀ, ਜਿਹਦੇ ਤਹਿਤ ਜਿਹੜੀ ਸਾਰੀ ਸਾਡੇ ਏਸੀਪੀ ਡਿਟੈਕਟਿਵ ਤੇ ਹੋਰ ਸਾਰਿਆਂ ਦੀ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਪੀ ਸਾਹਿਬ ਦੱਸਣਗੇ।
ਤੇ ਕੋਈ ਵਿੱਚੋਂ ਕਿਸੇ ਦੀ ਡੈਥ ਵੀ ਹੋਈ ਹੈ ਜਾਂ ਕੋਈ?
ਨਹੀਂ, ਡੈਥ ਨਹੀਂ ਹੋਈ ਕਿਸੇ ਦੀ, ਇੱਕ ਇੰਜਰਡ ਹੈਗਾ। ਉਹਨਾਂ ਨੇ ਵੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਸੁਰਿੰਦਰ ਕੁਮਾਰ ਹੈਗੇ ਨੇ।
ਕਿੰਨੇ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ?
ਜੇ ਪੁਲਿਸ ਪਾਰਟੀ ਦੇ ਜਿਹੜੇ ਹੈਗੇ ਨੇ 5-6 ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ, 5-6 ਪੁਲਿਸ ਪਾਰਟੀ ਵੱਲੋਂ।
ਕੁੱਲ ਕਿੰਨੇ ਬੰਦੇ ਸੀ ਸਰ?
ਇਹ ਇੱਕ ਬੰਦਾ ਹੈਗਾ ਸੀ।
ਇਕੱਲਾ ਹੀ ਸੀਗਾ ਜੀ ਇੱਥੇ?
ਹਾਂਜੀ।
ਕੋਈ ਹੋਰ ਵੀ ਇਹਦੇ ਸਾਥੀ ਹੈਗੇ?
ਨਹੀਂ, ਉਹ ਹਾਲੇ ਚੱਲ ਰਿਹਾ, ਆਪਰੇਸ਼ਨ ਚੱਲ ਰਿਹਾ, ਅਸੀਂ ਤੁਹਾਡੇ ਨਾਲ ਬਾਅਦ ਚ ਅਪਡੇਟ ਕਰਦੇ ਹਾਂ।
ਨਹੀਂ ਸਰ, ਨਾਲ ਕੋਈ ਇਹਨਾਂ ਦੇ ਸੀਗਾ ਫਿਲਹਾਲ? ਜਦੋਂ ਤੁਸੀਂ ਆਪਰੇਸ਼ਨ ਕੀਤਾ ਸੀਗਾ, ਉਦੋਂ ਨਾਲ ਕੋਈ ਸੀਗਾ ਇਹਨਾਂ ਦੇ?
ਹਲੇ ਸਾਡਾ ਆਪਰੇਸ਼ਨ ਚੱਲ ਰਿਹਾ, ਫਿਰ ਤੁਹਾਡੇ ਨਾਲ ਅਪਡੇਟ ਕਰਦੇ ਹਾਂ।
ਸੁਰਿੰਦਰ ਜੀ, ਰੋਕਿਆ ਗਿਆ ਸੀ ਇਹਨਾਂ ਨੂੰ ਤੇ ਉਸੇ ਸਮੇਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ?
ਤੁਹਾਨੂੰ ਅਪਡੇਟ ਕਰਦੇ ਹਾਂ ਬਾਅਦ ਚ ਸਰ।
ਥੋੜੀ ਜਿਹੀ ਜਾਣਕਾਰੀ, ਥੋੜਾ ਜਿਹਾ ਜਾਣਕਾਰੀ
ਹਲੇ ਆਪਰੇਸ਼ਨ ਬ੍ਰਦਰ ਚੱਲ ਰਿਹਾ ਸਾਡਾ, ਬਾਅਦ ਦੇ ਵਿੱਚ ਆਪਾਂ ਅਪਡੇਟ ਕਰਦੇ ਹਾਂ।
ਬਾਅਦ ਚ ਦੱਸ ਦਿੰਦੇ ਆ।
ਜੀ।
ਧਿਆਨ ਨਾਲ ਯਾਰ
ਬਿਲਕੁਲ।
ਹਲੇ ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ, ਰਿਚੀ ਟਰੈਵਲ ਦੇ ਨੇੜੇ।
ਪੈਰ।